ਸਤਿ ਸ੍ਰੀ ਅਕਾਲ ਜੀ, welcome back to my YouTube channel ਜੀ। ਕੀ ਹਾਲ ਚਾਲ ਸਾਰਿਆਂ ਦਾ ਜੀ? ਪਹਿਲਾਂ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ। ਲੋ ਜੀ, ਇੱਧਰ ਬੈਠੇ ਆ ਮੰਮੀ ਹੁਣੀ ਤੇ ਇੱਧਰ ਬੈਠਾ ਮੈਂ, ਇੱਧਰ ਬੈਠੀ ਪ੍ਰੀਤ। ਪ੍ਰੀਤ ਹੈਗੀ ਠੀਕ ਨਹੀਂ ਹੈਗੀ। ਤੇ ਸੋ ਅੱਜ ਦਾ ਜਿਹੜਾ ਬਲੌਗ ਆ, ਕਰਦੇ ਆ ਸ਼ੁਰੂਆਤ। ਤੇ ਬਾਕੀ ਹੈਗੀ ਲਾਈਟ ਗਈ ਹੋਈ ਆ ਤੇ ਸਾਡੇ ਤਾਂ ਇੱਥੇ ਰੋਜ਼ ਲਾਈਟ ਚੱਲ ਜਾਂਦੀ ਆ। ਬਾਕੀ ਜਿਹੜੇ ਜਿਹੜੇ ਕੱਲ ਨਾ ਬੋਲੇ ਆ, ਸੋ ਸਾਰਿਆਂ ਨੇ ਬਲੌਗ ਦੇਖ ਲਿਆ ਜੀ, ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਜਿਹੜੇ ਨਾਂ ਨਹੀਂ ਬੋਲੇ, ਉਹ ਆਪਾਂ ਅੱਜ ਬੋਲ ਦਾਂਗੇ। ਅੱਜ ਦੇ ਬਲੌਗ ਨਾਲ ਤੁਸੀਂ ਬਣੇ ਰਹੋ। ਤੇ ਦੂਜੀ ਗੱਲ ਇਹ ਆ, ਮੈਂ ਅੱਜ ਲਾਈਵ ਹੋਣਾ ਫੇਰ ਦੁਬਾਰਾ। ਮੈਂ ਨਾ ਰੋਜ਼ ਤਿੰਨ ਚਾਰ ਵਜੇ ਲਾਈਵ ਹੋਇਆ ਕਰਨਾ YouTube ਤੇ। ਤੁਸੀਂ ਤਿੰਨ ਚਾਰ ਵਜੇ ਦੇ ਟਾਈਮ ਦੇ ਨਾਲ, ਤਿੰਨ ਚਾਰ ਵਜੇ ਤੁਸੀਂ ਆ YouTube ਦੇਖ ਲਿਆ ਕਰੋ। ਉੱਥੇ ਆਪਣਾ ਨਾਂ ਨੂੰ ਜੋ ਵੀ ਗੱਲਬਾਤ ਕਰਨੀ ਉਹਦੀ ਕਰ ਲਿਆ ਕਰੋ ਸਾਰੇ ਜਣੇ, ਠੀਕ ਹੈ ਜੀ। ਮਨਵੀਰ ਇੱਧਰ ਆਇਓ, ਦੇਖਿਓ। ਮਨਵੀਰ ਇੱਧਰ ਆਇਓ, ਮਨਵੀਰ ਇੱਧਰ ਆ, ਇੱਧਰ ਆ, ਆ ਦੇਖਿਓ ਮੈਨੂੰ ਕਹਿ।
ਹਾਰ ਗਿਆ।
ਹਾਂਜੀ, ਗੱਲ ਕਰ ਉਹਨਾਂ ਨੂੰ ਸਾਰਿਆਂ ਨਾਲ। ਚਲੋ ਬਲੌਗ ਬਣਾਓ, ਚਲੋ ਬਲੌਗ ਬਣਾਓ, ਬਣਾਓ ਬਲੌਗ, ਬਣਾਓ ਬਲੌਗ। ਤੇ ਕਹ ਤੇਰੇ ਮੁੰਡੇ ਨੇ ਪੋਟੀ ਕਰਤੀ ਪਾਪਾ, ਕਹਦੇ।
ਬੱਤੀ ਪਿੱਟੀ ਬੱਤੀ ਕਾਟੇ।
ਕਿਹਨੇ ਕੀਤੀ ਪੋਟੀ?
ਬੁੱਢਾ।
ਕਿਹਦੇ ਮੁੰਡੇ ਨੇ? ਇਹ ਆ ਜੀ ਮੁੰਡਾ ਬੜਾ ਸ਼ਰਾਰਤੀ ਹੋ ਗਿਆ ਆ। ਮੰਮੀ ਸਾਡੀ ਆ ਨਾ ਇਹਨੂੰ ਜਿਹੜੀਆਂ ਗੱਲਾਂ ਸਿਖਾਉਂਦੀ ਆ, ਉਹ ਗੱਲਾਂ ਗਲਤ ਆ।
ਨੀ ਤੇਰੇ ਮੁੰਡੇ ਨੇ ਪੌੜੀ ਕਰਤੀ ਊ।
ਲੋ ਜੀ, ਕਰਦੇ ਆ ਗੱਲਬਾਤ, ਛੋਟੀ ਜਿਹੀ ਬ੍ਰੇਕ, ਬਲੌਗ ਨੂੰ ਜਰੂਰ ਦੇਖਿਓ।
ਚਾਹ ਬਣਾ ਕੇ ਲੈ ਕੇ ਆਏ। ਮੰਮਾ ਲੈ ਕੇ ਆਏ ਚਾਹ ਬਣਾ ਕੇ। ਮਨਦੀਪ ਸਾਡਾ ਸੁੱਤਾ ਪਿਆ ਆ ਤੇ ਉੱਧਰ ਕੱਪੜੇ ਆਏ ਤੈਅ ਕਰਨ ਵਾਲੇ ਪਏ ਆ। ਲਾਈਟ ਆਈ ਮੇਰੀ ਤੇ ਇਸ ਕਰਕੇ ਚੱਜ ਨਾਲ ਬੋਲ ਵੀ ਨਹੀਂ ਹੁੰਦਾ ਪਿਆ। ਕੀ ਕਹਿੰਦਾ ਸੀਗਾ? ਕੀ ਕਹਿੰਦਾ ਸੀ?
ਮੈਂ ਕਿਹਾ ਨਹਾਉਣਾ, ਕਹਿੰਦਾ ਮੈਂ ਨੀ ਨਹਾਉਣਾ।
ਹੁਣ ਸੌਂ ਗਿਆ ਆਰਾਮ ਨਾਲ।
ਹਾਂ, ਹੁਣ ਕਹਿੰਦਾ ਮੈਨੂੰ ਪਾ ਇੱਥੇ ਹੀ ਪਾ ਦਿੰਦੀ। ਗਰਮੀ ਚ ਕਿੰਨਾ ਮਰੋਲ ਹੁੰਦਾ ਰਹਿੰਦਾ ਹੈ।
ਰੋਂਦਾ ਤਾਂ ਰਹਿੰਦਾ ਜਦੋਂ ਵਿਕਰਮ ਜਾਂਦੇ ਆ।
ਉਹ ਤਾਂ ਹੁਣ ਸੁੱਤਾ ਕਰਕੇ ਆ ਚਲ ਗਿਆ।
ਕਹੂਗਾ ਮੈਨੂੰ, ਹਾਂ,
ਹੁਣ ਫੇਰ ਜਾਊ ਤੇ ਇਹਨੇ ਨਹੀਂ ਤਾਂ ਹੋਰ ਪੱਟਣਾ।
ਨਹੀਂ ਤਾਂ ਬਹੁਤ ਜ਼ਿਆਦਾ ਖੌਰੂ ਪੰਡਦਾ ਕਹਿੰਦੇ ਮੈਂ ਵੀ ਜਾਊਂ। ਤੇ ਜਾਣ ਨਹੀਂ ਦਿੰਦਾ ਹੈਗਾ, ਨਹੀਂ ਤਾਂ ਜੇ ਜਾਂਦਾ ਵੀ ਆ ਘੰਟਾ ਘੰਟਾ ਬੂਹੇ ਅੱਗੇ ਬੈਠਾ ਰਹਿੰਦਾ ਰੋਣ ਵਾਸਤੇ।
ਆਪਾਂ ਹੁਣ ਪਤਾ ਕੀ ਕਰੀਏ, ਪੋਹੇ ਕੱਢੀਏ, ਹਲਵਾ ਬਣਾ ਲਈਏ, ਨਾਲੇ ਉਹ ਠੰਡਾ ਵੀ।
ਉਹ ਵੀ ਬਣਾ ਲੈਂਦੇ ਆ, ਹਲਵਾ ਬਣਾ ਲੈਂਦੇ ਆ।
ਹੂੰ। ਉਹ ਖਾ ਬਣਾ ਲੈਂਦੇ।
ਅੱਜ ਬਣਾਵਾਂਗੇ ਅਸੀਂ ਹਮਲਾ ਹਮਲਾ ਨਹੀਂ, ਸੌਰੀ, ਹਲਵਾ ਬਣਾਵਾਂਗੇ।
ਹੂੰ।
ਹਲਵੇ ਦੇ ਨਾਲ ਆਪਾਂ ਦਹੀਂ ਪਾ
ਹੋਰ ਕੋਈ ਬਣਾਉਣਾ ਵੀ ਕੀ ਹੈ, ਕੋਈ ਜੀ ਖਰਾਬ ਹਨਾ।
ਹੈਂ?
ਕੀ ਬਣਾਈ ਜਾਵੇ ਫਿਰ? ਦਾਲਾਂ ਤਾਂ ਬਥੇਰੀਆਂ ਪਈਆਂ।
ਕੀ ਹੋਇਆ?
ਖਾ ਲੈਂਦੇ।
ਹਾਂ, ਸਾਡੇ ਹਲਵੇ ਹੈ ਹੀ ਕਿੰਨੇ ਪਏ ਆ। ਛੋਟਾ ਜਿਹਾ ਬਣਾ ਲਈਏ ਹਨਾ।
ਇੱਦਾਂ ਠੀਕ।
ਹੋਰ ਬਹੁਤ ਆ। ਆਹ ਹਲਵਾ ਇੰਨਾ ਕੁ ਅਸੀਂ ਬਣਾ ਲੈਣਾ ਘਰੇ।
ਦੋ ਜਣੀਆਂ ਨੇ, ਵਿਕਰਮ ਕਿਹੜਾ ਖਾਂਦਾ?
ਵਿਕਰਮ ਇਹ ਖਾਂਦੇ ਨਹੀਂ ਆ, ਅਸੀਂ ਖਾਂਦੇ ਆ।
ਕੋਈ ਖਾਓਗੇ?
ਉਹਨਾਂ ਨੂੰ ਮੈਂ ਕਿਹਾ ਵੀ ਸੀ ਆਪਣੇ ਲਈ ਬ੍ਰੈਡ ਲੈ ਆਇਓ, ਬ੍ਰੈਡ ਲੈ ਕੇ ਨਹੀਂ ਆਇਆ ਅੱਜ।
ਬੋਣੇ ਬੜੇ ਹੋਏ ਸੀ, ਮੈਂ ਆਪ ਕੀਤੀ।
ਹਾਂ,
ਅੱਛਾ।
ਅੱਛਾ। ਮੰਮਾ ਲੱਗਿਆ ਕਰਦਾ ਵਗੈਰਾ ਚੱਕਣ ਤੇ ਹਲਵਾ ਕੱਟ ਲਈਏ।
ਚੱਕਣੀਆਂ ਹੀ ਪੈਣੀਆਂ ਬੀਬਾ।
ਖਾਣਾ ਵੀ ਆ।
ਹੋਰ ਕੀ ਲੈਣਾ ਹੈ? ਲਸਣ, ਲਸਣ ਪਾਉਣਾ ਇਹਦੇ ਵਿੱਚ, ਫੇਰ ਸਵਾਦ ਲੱਗਣਾ, ਇਹ ਤਾਂ ਉਹ ਵੀ ਹੈ ਨਹੀਂ ਗਾ।
ਆਹ ਗਲਾਸ ਦਿਓ।
ਹੈ।
ਗਲਾਸ।
ਇੰਨਾ ਵੀ ਹੈ, ਲਸਣ ਵੀ ਮੁੱਕ ਗਿਆ।
ਸੋਹਣੀ। ਇਹ ਅੱਗ ਛਿਲਣੀ ਨਾਲ ਨਹੀਂ ਕੱਟਦੇ।
ਇਹ ਥੋੜੀ ਸੇਲ ਹੋ ਜੂ।
ਹੋਰ ਮੈਨੂੰ ਤਾਂ ਲੱਗਦਾ ਛਿੱਲ ਹੋ ਜਾਣਾ।
ਦੇਖ ਲੈ, ਇਹ
ਦੇਖ ਲੈਂਦੇ ਫਿਰ।
ਸਿੱਧੇ ਜਾਣਾ ਤਾਂ ਇਹ ਸੈੱਲ ਹੋ ਜਾਣਾ।
ਹੈ, ਸਾਡੇ ਗੱਡੀ ਖੜੀ ਹੋਈ ਆ ਭਾਜੀ ਹੁਣਾਂ ਦੀ। ਤੇ ਪਿਆਜ਼ ਵੀ ਲੱਗੇ ਚੱਕਣ, ਪਿਆਜ਼ ਵੀ ਚੱਕ ਲਈਏ। ਇੱਥੇ ਤਾਂ ਜ਼ਿਆਦਾ ਹੀ ਪੈਂਦੇ ਨਾ ਪਿਆਜ਼। ਪਿਆਜ਼ ਸਾਡੇ ਅੱਧੇ ਖਰਾਬ ਹੋ ਗਏ। ਇਹਦੇ ਚ ਆਪਾਂ ਪਾਵਾਂਗੇ ਪੰਜ ਪਿਆਜ਼।
ਹੂੰ।
ਪੰਜ, ਓਕੇ।
ਹੂੰ। ਕੱਟਾਂਗੇ ਕਰ ਦਿੱਤੀ ਇਹਦੇ ਤੇ ਸਿੱਲੜ ਕੱਟ ਲੈਣੀ। ਭਾਵੇਂ ਬਾਹਰ ਰੱਖ ਦਿੰਦੇ ਆ ਨਾ ਜਾਨਵਰ ਖਾ ਲੈਣਗੇ।
ਮੈਂ ਲੱਗੀ ਸੀਗੀ ਡਿੱਗਣ, ਬਚਾਅ ਹੋ ਗਿਆ। ਮਿੰਟ ਗਏ। ਤੁਹਾਨੂੰ ਮੰਮਾ ਦੇ ਫੇਸ ਦੋ ਦੋ ਨਜ਼ਰ ਆਉਂਦੇ ਹੋਣਗੇ, ਇੱਕ ਮੰਮਾ ਇੱਧਰ ਬੈਠੇ, ਇੱਕ ਮੰਮਾ ਉੱਧਰ ਬੈਠੇ।
ਲੈ, ਠੰਡੀ ਨਹੀਂ ਹੋ ਗਈ ਇਹ?
ਹੈ ਵੀ ਕਾਫੀ ਟਾਈਮ ਦੀ ਆ।
ਮਨਵੀਰ ਵੇਚਦੀ ਆ ਹਨਾ?
ਹਾਂ, ਮਨਦੀਪ ਭਾਜੀ। ਇਹ ਲੈ ਕੇ ਆਏ ਸੀਗੇ।
ਛੇ ਸੌ ਸਿਰ ਤੇ ਗਿਆ।
ਹਮ ਹੋਰ ਅਸੀਂ ਫੇਰ ਜਾਣਾ ਮੰਡੀ ਥੋੜੇ ਦਿਨਾਂ ਤੱਕ।
ਜਾਣਾ ਹੀ ਪੈਣਾ। ਵਧੀਆ ਕੰਮ।
ਕਿਉਂਕਿ ਮੰਡੀ ਜਾਵਾਂਗੇ ਤਾਂ ਫਰੂਟ ਵਗੈਰਾ ਲੈ ਕੇ ਆਉਣੇ ਉੱਥੋਂ। ਸੋ ਇਸ ਕਰਕੇ ਮਨਵੀਰ ਦੇਖ ਲਓ ਸਾਡਾ ਭੁੱਖਾ ਭੁੱਖਾ ਆ ਅੰਮਾ ਖਰਾਬ ਲੱਗਦਾ।
ਫਾਇਦੇ ਘਰ ਜਿੰਨਾ ਨਿਕਲੂ ਉਨਾ ਹੀ, ਬਾਕੀ ਸੁੱਟ ਦੇ, ਹੋਰ ਲੈ ਆਵਾਂਗੇ।
ਸਾਰਾ ਹੀ ਆ।
ਰਹਿਣ ਖਰਾਬ ਕਾਹਦੇ ਹੁੰਦੇ?
ਗਰਮੀ ਕਰਕੇ ਤਾਂ ਨਹੀਂ ਹੁੰਦਾ।
ਗਰਮੀ ਨਹੀਂ ਆ।
ਛਾਂਟੀ ਤੇ ਰੋਜ਼ ਕਰਦੇ ਇਹਨਾਂ ਦੀ।
ਰੋਜ਼ ਕਰਦੀ ਦੇਖ ਲਾ, ਕੱਲ ਅਜੇ ਕੀਤੀ ਸੰਗ, ਹੁਣ ਫੇਰ ਪਟਾਕੇ ਪਏ ਉਹਨਾਂ ਦੇ।
ਹਲਵਾ ਦੇ ਲੋ ਵੀ ਵਿਕਰਮ ਜਮਾ ਹੀ ਨਹੀਂ ਖਾਂਦੇ ਹੈਗੇ। ਹਨਾ ਜਿੰਨਾ
ਇਹ ਤਾਂ ਵਧੀਆ ਆ, ਤਾਂ ਸਹੀ ਆ ਖਾਣ ਨੂੰ, ਖਾਂਦਾ ਨੀ। ਹਰੀ ਸਬਜ਼ੀ ਤਾਂ ਕੋਈ ਵੀ ਨੀ ਚੱਜ ਨਾਲ ਖਾਂਦਾ, ਤੇ ਗੋਭੀ ਖਾ ਲੈਂਦਾ, ਬੰਦ ਗੋਭੀ ਵੀ ਨੀ ਖਾਂਦਾ ਇਹ।
ਗੋਭੀ ਅਸੀਂ ਬਣਾਈ ਨਹੀਂ, ਕਾਫੀ ਟਾਈਮ ਹੋ ਗਿਆ ਆ। ਨਾ ਗੋਭੀ ਬਣਾਈ ਆ, ਨਾ ਹੁਣ ਸ਼ਿਮਲਾ ਮਿਰਚ ਬਣਾਈ ਆ। ਕਾਫੀ ਦਿਨ ਹੀ ਹੋ ਗਏ, ਜਿੱਦਾਂ ਦੀ ਸਬਜ਼ੀ ਬੰਦ ਕੀਤੀ ਆ ਉਦੋਂ ਦਾ ਖਾਧਾ ਹੀ ਨਹੀਂ ਕੁਛ ਵੀ ਇਹੋ ਜਿਹਾ।
ਤੇ ਦੂਜੀ ਲੈ ਆਉਂਦਾ ਆਪਣੀ ਬਣੀ ਬਣਾਈ।
ਤੇ ਫਿਰ ਉਹ ਆਪਣੀ ਬਣੀ ਬਣਾਈ ਲੈ ਆਉਂਦੇ ਹੁੰਦੇ ਆ। ਤੇ ਵੈਸੇ ਸਾਡਾ ਨੰਨੂ ਵੀ ਬਹੁਤ ਸ਼ੌਕੀਨ ਹੈ ਚੀਜ਼ਾਂ ਦਾ। ਹਲਵਾ ਜੇ ਤੋਂ ਨਹੀਂ ਕੱਟਿਆ ਜਾਂਦਾ ਹੁੰਦਾ, ਉਹ ਏਦਾਂ ਕੱਟ ਸਕਦਾ। ਵਾਹਿਗੁਰੂ। ਤੇ ਪਿਆਜ਼ ਸਾਡੇ ਸਾਰੇ ਖਰਾਬ ਹੋ ਗਏ।
ਚਲ ਹਜੇ ਸਹੀ ਆ। ਭੋਗਪੁਰ ਵੀ ਦੂਰ ਪੈਂਦਾ ਨਾ, ਵੀ ਜਾਣਾ ਆਉਣਾ ਵੀ ਔਖਾ ਹੁੰਦਾ ਜਦੋਂ।
ਔਖਾ ਹੋ ਜਾਂਦਾ ਆ।
ਹੁਣ ਚੱਲ ਹੈਗੇ ਇਹ ਚੱਲ।
ਘਰ ਘਰ ਚੀਜ਼ ਪਈ ਹੋਵੇ ਬਣਾਉਣ ਦੀ ਰੀਸ ਨਹੀਂ ਹੁੰਦੀ ਹੈਗੀ, ਕਿਉਂਕਿ ਘਰ ਬੰਦਾ ਜਿਹੜੀ ਮਰਜ਼ੀ ਬਣਾ ਕੇ ਚੀਜ਼ ਚੱਕ ਕੇ ਬਣਾ ਲੈਂਦਾ ਆ ਦਵਾ ਦਾ।
ਹੂੰ।
ਨੰਨੂ ਸਾਡਾ ਸੁੱਤਾ ਹੋਇਆ,
ਇਹਨੂੰ ਸੌਂ ਗਿਆ।
ਨੀਂਦਾਂ ਆਈਆਂ ਹੋਈਆਂ। ਹਲਵਾ ਜਿਹੜਾ ਕੱਟ ਹੋ ਗਿਆ, ਛਿੱਲ ਹੋ ਗਿਆ ਹਨਾ, ਆਪਾਂ ਨੂੰ ਕਹਿ ਦਿੰਦੇ ਕੱਟ ਹੋ ਗਿਆ, ਏਦਾਂ ਹੋ ਗਿਆ, ਏਦਾਂ ਹੋ ਗਿਆ।
ਚੱਲ ਹੋ।
ਮੰਮਾ ਨੇ ਲੈ ਆਂਦੀ ਹੁਣ ਚਾਹ ਵੀ। ਮੈਂ ਮੇਰਾ ਸਿਰ ਪੀੜ ਹੁੰਦਾ, ਚਾਹ ਪੀਣੀ ਮੈਂ ਤਾਂ।
ਮੈਂ ਠੰਡੀ ਹੋਈ ਆ।
ਪੀ ਲਓ ਤੁਸੀਂ ਚਾਹ।
ਪੀਣੀ। ਚਾਹ ਤਾਂ ਮੈਂ ਪੀਣੀ ਪੀਣੀ।
ਮੰਮੀ ਚਾਹ ਦੇ ਇੰਨੇ ਸ਼ੌਕੀਨ ਆ, ਮੰਮਾ ਘੱਟ ਕਰਤੀ ਹੈ ਪੀਣੀ, ਪਰ ਚਾਹ ਪੀਦੀ ਆ।
ਕੰਮ ਭਾਵੇਂ ਲੇਟ ਹੋ ਜਾਵੇ, ਚਾਹ ਤਾਂ ਜ਼ਰੂਰੀ।
ਹਲਵਾ ਜਦੋਂ ਬਣਿਆ ਹੁੰਦਾ ਨਾ, ਉਦੋਂ ਸਵਾਦ ਬਹੁਤ ਲੱਗਦਾ।
ਚਾਹ ਕੱਢ ਦੇਣੀ ਵਿੱਚ।
ਹੁਣ ਜਦੋਂ ਤੜਕਾ ਵਗੈਰਾ ਲੱਗਦਾ, ਤੁਹਾਡੇ ਨਾਲ ਆਪਾਂ ਕਰਦੇ ਆ ਉਦੋਂ ਗੱਲਬਾਤ।
ਹਮ।
ਤੇ ਹੁਣ ਆਪਾਂ ਕੰਮ ਕਟਾਈਆ ਕਰ ਲਈਏ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਹੋ ਸੋਰੀ।
ਕੈਮਰਾ ਤੁਸੀਂ ਚਲਾ ਕੇ ਰੱਖਿਆ, ਚਾਰਜਰ ਤਾਂ ਨਹੀਂ ਭੁੱਲ ਗਏ?
ਨਹੀਂ, ਚਾਰਜਰ ਲਾਇਆ ਹੀ ਨਹੀਂ ਮੈਂ ਤਾਂ, ਫੋਨ ਚਲਾਇਆ ਹੀ ਨਹੀਂ। ਆ ਮੈਨੂੰ ਪਾਣੀ ਪਾ ਕੇ ਦਿਓ।
ਉਹ ਚਾਹ ਫਰਿੱਜ ਚ
ਇੱਥੇ ਪਾ ਉਹ ਚਮਚਾ ਬੜਾ ਛੋਟਾ ਆਹ ਸਾਈਡ ਤੇ ਪਈ।
ਆਪਾਂ ਲਾ ਦਿੱਤਾ ਤੜਕਾ।
ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ?
ਹਾਂਜੀ।
ਆਪਾਂ ਪੀਣ ਲੱਗੇ ਪ੍ਰੋਟੀਨ,
ਹਾਂਜੀ।
ਪ੍ਰੋਟੀਨਸ ਪੀਏਂਗੇ।
ਪ੍ਰੋਟੀਨ।
ਸਬਜ਼ੀ ਨੂੰ ਤੜਕਾ ਲਿਆਵਾਂ
ਨਹੀਂ,
ਆ ਦੇਖੀ ਮਾੜੇ ਤੋੜ ਕੇ।
ਤਾਂ ਸਹੀ ਨਹੀਂ ਲੱਗਾ।
ਅੱਜ ਆਪਾਂ ਹਲਵਾ ਲੱਗੇ ਬਣਾਉਣ।
ਬਣਾਓ, ਵਧੀਆ ਬਣਦਾ ਹੁੰਦਾ।
ਖਾਣਾ ਵੀ ਹੁੰਦਾ ਨਾ ਫਿਰ।
ਖਾਵਾਂਗੇ ਜਦੋਂ ਬਣਾਉਂਗੇ ਤਾਂ।
ਮੰਮਾ ਬਣਾਉਂਦੇ। ਉਹ ਸਬਜ਼ੀ ਵਗੈਰਾ ਕੱਟ ਕੇ
ਹੂੰ ਆ ਲੀਕ ਕਰੀ ਜਾਂਦਾ ਸ਼ੱਕਰ।
ਹੁਣ ਚੰਗੀ ਤਰ੍ਹਾਂ ਲਾਇਆ ਨਹੀਂ ਤੁਸੀਂ।
ਯਾਰ, ਮੈਂ ਤਾਂ ਨਹੀਂ ਵੀਹ ਵਾਰੀ ਲਾਇਆ। ਹੋਇਆ ਮਾੜਾ ਜਿਹਾ।
ਲੱਗਦਾ ਨਹੀਂ ਹੁੰਦਾ ਜਲਦੀ।
ਹਾਂਜੀ ਦੋਸਤੋ,
ਮੈਂ ਚਟਨੀ ਵਾਲੀ ਮਸ਼ੀਨ।
ਆਪਾਂ ਆਏ ਸੀ ਜਿਮ ਦੇ ਵਿੱਚੋਂ ਅਭੀ ਘਰੇ। अभी मैं फिलहाल आया ही था और मैंने जब देखा इसने कैमरा ऑन रखा था प्रीत ने, और मुझे नहीं इसने बताया कि कैमरा ऑन है, और मैं जहाँ पर आया कैमरा ऑन था, वो क्लोज हो गई। इस it means इसको बताना चाहिए था भी कैमरा ऑन है। चलो कोई बात नहीं। I don't like your sense and Nunu.
ਮੰਮੀ ਨੂਨੂ ਨੂਨੂ ਨੂਨੂ।
ਗਰਮੀ ਚ ਭੱਜੇ ਆਏ ਆ।
ਨਾ ਕਰ।
ਗਰਮੀ ਤਾਂ ਬੰਦਿਆਂ ਨੂੰ ਹੀ ਆਉਂਦੀ ਹੈ ਕਿ ਜਾਨਵਰਾਂ ਨੂੰ ਆਉਂਦੀ ਹੈ? ਜਾਨਵਰਾਂ ਨੂੰ ਵੀ ਆਉਂਦੀ ਆ, ਇਹ ਵੀ ਗੱਲ ਆ।
ਗਰਮੀ ਹੋਣੀ ਤੇ ਵਧੀਆ।
ਗਰਮੀ ਆਉਣੀ ਵਧੀਆ।
ਦੋ ਮੰਗਵਾਈ ਤੇ
ਬਾਕੀ ਜਲਦੀ ਸਿਹਤ ਕਾਇਮ ਕਰਕੇ ਸਾਰਿਆਂ ਨਾਲ ਕਰਾਂਗੇ ਗੱਲਬਾਤ, ਸਾਰਿਆਂ ਨੂੰ ਦੱਸਾਂਗੇ ਟਿਪਸ ਐਂਡ ਟ੍ਰਿਕਸ ਸਿਹਤ ਬਣਾਉਣ ਲਈ। ਤੇ ਤੁਸੀਂ ਸਾਰੇ ਜਣੇ ਬਸ ਪਹਿਲਾਂ ਮੇਰੀ ਦੇਖਿਓ ਟਰਾਂਸਫਰਮੇਸ਼ਨਸ ਕਿੱਦਾਂ ਕਰਦਾ ਮੈਂ, ਆਪਣੀ ਬੋਡੀ ਨੂੰ ਕਿੱਦਾਂ ਚੇਂਜ ਕਰਦਾ, ਕਿੱਦਾਂ ਆਪਣੀ ਬੋਡੀ ਤਿਆਰ ਕਰਦਾ। ਪਹਿਲਾਂ ਤੁਸੀਂ ਸਾਰੇ ਜਣੇ ਦੇਖਿਓ, ਫਿਰ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕਿੱਦਾਂ ਕਰ ਸਕਦੇ ਹੋ ਜਾਂ ਕਿੱਦਾਂ ਜੋ ਵੀ ਹੈ ਸਾਰਾ ਕੁਝ ਦੱਸਾਂਗੇ। ਸੋ ਡਾਈਟ ਦੱਸਾਂਗਾ ਵੀ ਮੇਰੀ ਡਾਈਟ ਕੀ ਹੁੰਦੀ ਆ, ਫਿਰ ਤੁਸੀਂ ਵੀ ਆਪਦੀ ਡਾਈਟ ਸਾਰਾ ਕੁਝ ਦੱਸਾਂਗੇ ਜਿੰਮ ਬਾਰੇ, ਕਿਉਂਕਿ ਮੇਰਾ ਕੰਮ ਹੀ ਇਹ ਸੀ। ਅੱਜ ਚਾਰ ਪੰਜ ਸਾਲ ਮੈਂ ਜਿੰਮ 'ਚ ਹੀ ਧੱਕੇ ਖਾਦੇ ਜਿੱਦਾਂ ਮੇਰੇ ਫੋਨ ਨੇ ਖਾਦੇ ਹੁਣ। So I don't like my phone leak ਗਿਆ ਥਾ। ਸੋ ਇੰਗਲਿਸ਼ ਨਹੀਂ ਆਉਂਦੀ, ਮਜ਼ਾਕ ਕਰਦਾ। ਤੇ ਫਿਰ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਜਿੰਮ ਦੇ ਵਿੱਚ ਤੁਸੀਂ ਕੀ ਡਾਈਟ ਖਾਣੀ ਆ ਜਾਂ ਕਿੱਦਾਂ ਨਾ ਜੋ ਵੀ ਆ, ਸਾਰਿਆਂ ਨਾਲ ਕਰਾਂਗੇ ਗੱਲਬਾਤ। ਪਹਿਲਾਂ ਆਪੋ ਆਪਣਾ ਸਰੀਰ ਕਾਇਮ ਕਰ ਲਈਏ, ਆਪ ਦਾ ਸਰੀਰ ਵਧੀਆ ਹੋਵੇ, ਫਿਰ ਕਿਸੇ ਨੂੰ ਦੱਸਦੇ ਵੀ ਚੰਗੇ ਲੱਗਦੇ ਆ। ਹਜੇ ਤਾਂ ਮੈਨੂੰ ਪੰਜ ਦਿਨ ਹੀ ਹੋਏ ਜਿੰਮ ਜਾਂਦੇ ਨੂੰ। ਤੁਸੀਂ ਦੱਸੋ ਪੰਜਾਂ ਦਿਨਾਂ 'ਚ ਕੋਈ ਫਰਕ ਲੱਗਦਾ ਤੁਹਾਨੂੰ? ਕੋਈ ਮੇਰੇ ਫੇਸ ਤੋਂ ਫਰਕ ਲੱਗਦਾ? ਮੇਰਾ ਫੇਸ ਪਹਿਲੇ ਨਾਲੋਂ ਸਹੀ ਆ ਜਾਂ ਕੋਈ ਬੋਡੀ 'ਚ ਫਰਕ ਲੱਗਦਾ ਹੋਵੇ ਤਾਂ ਤੁਸੀਂ ਜ਼ਰੂਰ ਦੱਸਿਓ। ਬਾਕੀ ਮਹੀਨੇ ਦੇ ਵਿੱਚ ਵਿੱਚ ਥੋੜ੍ਹਾ ਲੱਗੂ ਫਰਕ ਮਾੜਾ ਮੋਟਾ, ਤੇ ਕੱਪੜੇ ਪਾਏ ਜੱਚਣਗੇ ਜੋ ਵੀ ਹੈ ਨਾ, ਬੋਡੀ ਬੂਡੀ ਵਧੀਆ ਹੋਊਗੀ। ਫਿਰ ਫੋਟੋਆਂ ਸਾਰਿਆਂ ਨੇ ਸ਼ੇਅਰ ਕਰਾਂਗਾ ਪੁਰਾਣੀਆਂ ਤੇ ਨਵੀਆਂ। ਤੇ ਕਿਉਂਕਿ ਮੇਰੇ ਹਿਸਾਬ ਨਾਲ ਵਿਆਹ ਤੋਂ ਬਾਅਦ ਮੈਂ ਜਿੰਮ ਜੁਮ ਛੱਡ ਦਿੱਤੀ ਸੀ, ਜਿੰਮ ਜੁਮ ਡਾਈਟ ਡੂਟ ਸਭ ਕੁਝ ਬੰਦ ਸੀ, ਥੋੜ੍ਹੀ ਘਰ ਦੀ ਪ੍ਰੋਬਲਮ ਸੀ, ਨਹੀਂ ਜਾ ਹੋਇਆ ਜਿੰਮ, ਨਹੀਂ ਡਾਈਟ ਖਾ ਹੋਈ, ਨਹੀਂ ਸਾਰਾ ਕੁਝ ਬਜਟ ਨਹੀਂ ਚੱਲ ਹੋਇਆ। ਹੁਣ ਚਲੋ ਹੌਲੀ ਹੌਲੀ ਜਿੰਮ ਵੀ ਜਾਂਦੇ ਆ, ਸਾਰਾ ਕੁਝ ਸਿਸਟਮ ਵੀ ਸਹੀ ਆ। ਹੁਣ ਵਧੀਆ ਤਿਆਰੀ ਕਰਾਂਗੇ, ਵਧੀਆ ਸਾਰਾ ਕੁਝ ਕਰਾਂਗੇ, ਤੇ ਸੋ ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੇ ਅੱਗੇ ਅੱਗੇ, ਜਿੱਦਾਂ ਆਪ ਜਾਈ ਜਾਂਦੇ ਆ। ਸਾਰਿਆਂ ਦੀ ਫਿਟਨੈਸ ਜ਼ਰੂਰੀ ਆ, ਸਭ ਨੂੰ ਫਿੱਟ ਕਰਾਂਗੇ। ਤੇ ਪ੍ਰੀਤ ਵੀ ਸਹੀ ਹੋ ਜਾਵੇ ਪ੍ਰੈਗਨੈਂਸੀ ਤੋਂ ਬਾਅਦ, ਪ੍ਰੀਤ ਨੂੰ ਵੀ ਜਿੰਮ ਜੁਆਇਨ ਕਰਾਵਾਂਗਾ, ਨਾਲ ਅਸੀਂ ਇਕੱਠੇ ਹੋ ਕੇ ਜਿੰਮ ਲਾਵਾਂਗੇ, ਕਪਲ ਵੀਡੀਓ ਪਾਇਆ ਕਰਾਂਗੇ ਜਿੰਮ ਦੇ ਵਿੱਚ, ਐਕਸਰਸਾਈਜ਼ ਦੱਸਿਆ ਕਰਾਂਗੇ, ਸਭ ਕੁਝ ਵਧੀਆ ਕਰਾਂਗੇ। ਸੋ ਤੁਸੀਂ ਸਾਰੇ ਜਾਣੇ ਬਸ ਬਲੌਗ ਨਾਲ ਬਣੇ ਰਿਹਾ ਕਰੋ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਦੱਬ ਕੇ। ਸਪੋਰਟ ਦੀ ਬਹੁਤ ਲੋੜ ਆ, ਸਪੋਰਟ ਕਰਿਆ ਕਰੋ, ਸਪੋਰਟ ਨਾਲ ਸਾਰਾ ਕੁਝ ਆ। ਜਿੰਨੀ ਸਪੋਰਟ ਕਰੋਗੇ ਉਨਾ ਹੀ ਵਧੀਆ ਰਿਸਪੌਂਸ ਤੁਹਾਨੂੰ ਵੀ ਮਿਲੂ, ਸਾਨੂੰ ਵੀ ਮਿਲੂਗਾ। So love you all, thank you all, bye bye, take care.
ਇੰਨੀ ਫਾਸਟ ਕੌਣ ਬੋਲਦਾ ਹੈ, ਦੱਸਿਓ।
अभी मैं डाइट खा रहा हूँ, इसको बोलो बाय बाय।
ਇੰਨੀ ਤੇਜ਼ ਕੌਣ ਕੌਣ ਬੋਲਦਾ?
Bikram Bikram बोलता है इतनी फास्ट। ਸੋ ਕਰਦੇ ਹਾਂ ਗੱਲਬਾਤ ਗਾਇਸ, ਗਲਤੀ ਗੁਲਤੀ ਮਾਫ ਕਰਿਓ ਭੈਣ ਭਰਾ ਜਿੰਨੇ ਵੀ ਹੈਗੀਆਂ, ਮਾਵਾਂ ਮੇਰੀਆਂ ਸਾਰੀਆਂ, ਜੇ ਕੋਈ ਗਲਤੀ ਗੁਲਤ ਬੋਲ ਹੋ ਗਿਆ ਸੌਰੀ। ਤੇ ਕਰਦੇ ਹਾਂ ਗੱਲਬਾਤ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਜੀ ਜੀ ਹਲਵਾ ਕੱਢ ਲਿਆ ਆ
ਜਿਹੜੇ ਤੇਲ ਸਾਰਾ ਹੀ ਡੋਲਿਆ ਜਿੰਨਾ ਕੁ ਤੇ।
ਤੇ ਮਨਵੀਰ ਨੇ ਅੱਜ ਸਾਰਾ ਤੇਲ ਡੋਲ ਦਿੱਤਾ।
ਵੱਡਾ ਜਿਹੜਾ ਬੇਮਨ ਪੋਚੀ ਪੋਚੀ।
ਮਾਂ ਕੜਾਹੀ
ਕੜਾਹੀ ਆ ਵੀ ਕੱਟ ਲਵਾਂ ਪਿਆਜ਼।
ਕਿਹੜੇ ਕੱਟ ਲਾ, ਅੱਧਾ ਵੀ ਇੱਕ ਰਹਿੰਦਾ ਹੀ ਸੀ ਕੱਟਣ ਲਈ।
ਆ ਇੱਕ ਉਹ ਤਾਂ ਕੱਟ ਲਿਆ ਸੀ, ਇਹ ਮੈਂ ਜਦੋਂ ਸਾਫ ਹੋਣਾ ਹੈ ਨਾ ਪਨੀਰ ਜਿਹਾ, ਉਹਦਾ ਮੇਰੇ ਕੋਲ ਵਾਧੂ ਘੱਟ ਹੋਵੇ।
ਹੂੰ ਹੂੰ ਹੂੰ। ਅੱਛਾ, ਇੱਕ ਇੱਥੇ ਫੋਨ ਰੱਖ ਹੁੰਦੇ। ਮੰਮਾ ਲੱਗੇ ਹਲਵਾ ਨੂੰ ਤੜਕਾ ਲਾਉਣ। ਬਚ ਗਿਆ ਫੋਨ। ਫੋਨ ਡਿੱਗ ਗਿਆ ਸੀਗਾ, ਇਸ ਕਰਕੇ ਵੀਡੀਓ ਜਿਹੜੀ ਪਾਸ ਹੋ ਗਈ ਸੀ। ਸਬਜ਼ੀ ਧੋ ਲਈ ਆ।
ਹਾਂ।
ਸਬਜ਼ੀ ਆਪਾਂ ਧੋ ਲਈ ਆ, ਚੰਗੀ ਤਰ੍ਹਾਂ ਸਾਫ ਸਫਾਈ ਕਰਾਂਗੇ ਇਹਦੀ।
ਕਰਦਾ ਵੀ ਧੋ ਲਓ। ਕਰਦਾ ਪਈਆਂ ਲਈਆਂ ਵੀ ਬਾਹਰ।
ਨਹੀਂ,
ਹਾਂ,
ਹਲਵਾ ਜਿਹੜਾ ਸਾਰੇ ਫੇਂਟ ਕੇ।
ਰਿਫਾਈਂਡ ਹੋਰ ਹੈਗਾ
ਹਾਂਜੀ,
ਜਾਂ ਥੋੜਾ ਹੈ।
ਰਿਫਾਈਂਡ ਹੈਗਾ ਵਿੱਚ ਦੇ ਪਿਆਜ਼।
ਆ
ਪਿਆਜ਼ ਵੀ ਆਪਾਂ ਧੋਈਏ।
ਹੁਣ ਦੇ ਤੋਂ ਕਿਲੋ ਦਾ ਹੈ,
ਓਕੇ।
ਬਹੁਤ ਖਾਂਦੇ।
ਰਿਫਾਈਂਡ ਅਸੀਂ ਜੱਗ 'ਚ ਪਾ ਕੇ ਰੱਖਿਆ,
ਇਹ ਪਰ ਡੱਬੇ ਉਹ ਵੀ ਮੈਂ ਤਾਂ ਘੇ ਦਾ ਡਰ ਲੱਗਾ, ਮੈਂ ਉਹ ਪਿੱਛੇ ਟਕਾਏ ਘੇ, ਮੈਂ ਕਿਤੇ ਹੋਰ ਇਹਨਾਂ ਘੇ ਡਿੱਗ ਜਾਵੇ, ਇਹ ਐਵੇਂ ਹੱਥ ਵਾਧੂ ਲੱਗ ਗਿਆ ਨਾ ਤੇ ਇਹ ਉਲਟ ਜਾਣਾ ਡੱਬੇ।
ਡੱਬਿਆਂ 'ਚ ਡੁੱਲ ਜਾਂਦਾ ਹੈ। ਤੇ ਉਹੀ ਤਾਂ ਗੱਲ ਆ। ਹੁਣ ਆਹ ਭਾਂਡੇ ਵਗੈਰਾ ਪਏ ਆ, ਇਹ ਵੀ ਚੱਕ ਦੂੰਗੀ।
ਆਹ ਛਿੱਲੜ ਜਿਹੇ ਜਿਹੜੇ ਸਾਈਡ ਤੋਂ ਕੱਢ ਕੇ ਪਾ ਤੇ ਇਹਦੇ
ਆਏ ਨੀ ਵਿਕਰਮ ਨਾ
ਰੰਗ ਲਾ ਕੇ ਪਾ।
ਲੈ ਸ਼ੈਤਾਨ ਭਜਾ ਦਿੱਤੀ, ਸ਼ੈਤਾਨ ਹਾਜ਼ਰ।
ਹੂੰ ਆ ਗਿਆ। ਆਹ ਸਾਰੇ ਇੱਥੇ ਰੱਖ ਲੈ। ਦੇਖ।
ਕੇਕ ਲੱਗਾ ਆ। ਸੋ ਆ ਗਏ ਆ ਵਿਕਰਮ ਹੁਣੀ। ਤੇ ਇਹਨਾਂ ਨੂੰ ਕਹਿੰਦੇ ਆ ਤੜਕਾ ਲਾਓ। ਇਹਨਾਂ ਦੇ ਹੱਥ ਦਾ ਤੜਕਾ ਇੰਨਾ ਜ਼ਿਆਦਾ ਵਧੀਆ ਹੁੰਦਾ ਨਾ, ਬਹੁਤ ਹੀ ਜ਼ਿਆਦਾ।
ਨੰਨੂ ਨੰਨੂ।
ਕਰ ਲਿਆ।
ਪੁੱਠਾ ਫੋਨ ਫੜਿਆ ਸੀ।
ਉਹ ਆ ਜਾ ਖੇਡੀਏ।
ਖੇਡਣੀ ਖੇਡਦੇ ਲਓ, ਇੱਕ ਮੈਚ ਤਾਂ ਲਾ ਕੇ ਦਿਖਾ ਦਿਓ ਮੰਮਾ ਨੂੰ।
ਇਹਨੇ ਜਿੱਤ ਜਾਣਾ, ਮੈਂ ਹਾਰ ਜਾਣਾ।
ਹੂੰ।
ਮੰਮਾ ਗੇਮ ਖੇਡਦੇ।
ਗੰਨੀ ਖੇਡੀ ਜਾਂਦੇ ਨੇ। ਗੰਨੂ ਨੇ ਕਹਿਣਾ ਮੈਂ ਮੈਂ।
ਬੈ ਬੈ।
ਹਾਂਜੀ, ਲੋ ਜੀ, ਆਪਾਂ ਲੱਗਿਆ ਨਾਂ ਬੋਲਣ। ਪਹਿਲਾ ਨਾਮ ਹੈਗਾ ਅਸ਼ੋਕ ਬਟਾਲਾ, ਦੂਜਾ ਨਾਮ ਹੈਗਾ ਮਨਦੀਪ ਕਰਤਾਰਪੁਰ, ਕੈਪਟਨ ਸਿੰਘ ਖਹਿਰਾ, ਤਾਨਵੀ, ਸਤਿੰਦਰ ਸ਼ੇਰਗਿੱਲ, ਅਬ ਅਵਲ ਰੂਪ, ਮਨਦੀਪ ਕ- ਕਪੂਰਥਲਾ, ਏਕਮ ਗੋਇਆ, ਇਹ ਪਤਾ ਨਹੀਂ ਨਾਮ ਕੀ ਸੀ,
ਕਰਤਾਰਪੁਰ ਤੋਂ।
ਗਗਨਦੀਪ ਕੈਨੇਡਾ ਤੋਂ, ਮਨਰਾਜ ਕੌਰ ਯੂਕੇ ਤੋਂ, ਤਾਨਵੀ, ਸ਼ਫਾਲੀ, ਤਮੰਨਾ ਜੀ, ਰੇਖਾ ਹੁਸ਼ਿਆਰਪੁਰ ਤੋਂ ਜੀ, ਹਰਪ੍ਰੀਤ ਕੌਰ ਆ ਜੀ ਹੁਸ਼ਿਆਰਪੁਰ ਤੋਂ, ਲਵਪ੍ਰੀਤ ਬਲਾਚੌਰ, ਮਨਪ੍ਰੀਤ ਬੁੱਲੋਵਾਲ ਤੋਂ, ਬਲਜੀਤ ਅਮਨ, ਸਪਨਾ ਜੀ, ਹਰਪ੍ਰੀਤ ਕੌਰ ਜੀ, ਤੁਹਾਡਾ ਧੰਨਵਾਦ ਜੀ। ਮੰਨੂ ਕਾਲਾ ਬੱਕਰਾ ਜੀ, ਤੁਹਾਡਾ ਵੀ ਧੰਨਵਾਦ। ਹਰਪ੍ਰੀਤ ਕੈਨੇਡਾ ਜੀ, ਤੁਹਾਡਾ ਵੀ ਧੰਨਵਾਦ। ਜਸਪ੍ਰੀਤ ਜੀ ਮਾਨਕਰਾ ਜੀ, ਤੁਹਾਡਾ ਵੀ ਧੰਨਵਾਦ। ਸਰਬਜੀਤ ਇਟਲੀ ਤੋਂ, ਤੁਹਾਡਾ ਵੀ ਧੰਨਵਾਦ ਜੀ। ਲਵਪ੍ਰੀਤ ਸਿੰਘ ਜੀ, ਕਿਰਨ ਹਰਿਆਣੇ ਤੋਂ ਜੀ, ਸਿਮਰਨ ਲ- ਲੁਧਿਆਣੇ ਤੋਂ ਜੀ, ਸਮਰਾਟ ਤਾਜੋਵਾਲ ਤੋਂ, ਲਵਪ੍ਰੀਤ ਜੀ, ਹਰਪ੍ਰੀਤ ਅੰਮ੍ਰਿਤਸਰ ਤੋਂ ਜੀ, ਪੂਜਾ ਜੀ, ਅੰਜਲੀ ਜੀ ਜਲੰਧਰ ਤੋਂ, ਹਰਪ੍ਰੀਤ ਗਰਾਇਆ ਤੋਂ, ਪ੍ਰਵੀਨ ਕੌਰ ਜੀ ਜਸਨੂਰ ਮੁਕੇਰੀਆਂ ਤੋਂ ਆ ਜੀ, ਰੀਤ ਕੌਰ ਚੰਡੀਗੜ੍ਹ ਤੋਂ ਆ ਜੀ, ਕੈਨੇਡਾ ਤੋਂ, ਕੈਨੇਡਾ, ਚੰਡੀਗੜ੍ਹ ਤੋਂ ਕੈਨੇਡਾ, ਕੈਨੇਡਾ ਚੰਡੀਗੜ੍ਹ ਭੇਜਤੀ ਕੁੜੀ।
ਕੈਨੇਡਾ ਤੋਂ।
ਓ ਮਾਈ ਗੋਡ, ਬਾਬਾ ਜੀ ਇੱਦਾਂ ਨਾ ਕਰਿਓ। ਨਵਜੋਤ ਸੰਘਾ ਜੀ, ਸਰਬਜੀਤ ਇਟਲੀ ਤੋਂ ਆ ਜੀ, ਬਾਲਾ ਬਿਆਸ ਪਿੰਡ ਤੋਂ ਆ ਜੀ, ਡੈਲਫਟ ਇੱਕ ਨਾਮ ਸੀ ਇਹਦਾ, ਮੈਨੂੰ ਪਤਾ ਨਹੀਂ ਡੈਲਫਟ ਲਿਖਿਆ ਸੀ, ਰਾਜਵਿੰਦਰ ਨਡਾਲੇ ਤੋਂ ਆ ਜੀ, ਜੈਸਮੀਨ ਕੌਰ ਰੁੜਕੇ ਤੋਂ ਆ ਜੀ, ਸੁਖਪ੍ਰੀਤ ਕੌਰ ਆ ਜੀ, ਪਰਮਜੀਤ ਖਾਲਸਾ ਜੀ, ਇਹਨਾਂ ਦਾ ਨਾਂ ਕੱਲ੍ਹ ਬੋਲ ਨਹੀਂ ਹੋਇਆ ਸੀ, ਸੋ ਮੈਂ ਅੱਜ ਬੋਲ ਦਿੱਤਾ, ਤੁਹਾਡਾ ਵੀ ਧੰਨਵਾਦ ਜੀ।
ਅਨਮੋਲ ਜੀ, ਤੁਹਾਡਾ ਵੀ ਧੰਨਵਾਦ ਜੀ। ਜਪਨੂਰ ਲੁਧਿਆਣੇ ਤੋਂ ਜੀ, ਫਰੋਮ ਯੂ ਐਸ ਏ, ਇਸ ਟਾਈਮ ਯੂ ਐਸ ਏ 'ਚ ਬੈਠੇ ਨੇ ਉਹ, ਤੁਹਾਡਾ ਮਾ ਤੁਹਾਡਾ ਵੀ ਧੰਨਵਾਦ ਜੀ। ਤਤਲਾ ਤਤਲਾ ਹੋ ਗਿਆ ਸੀ ਜੀ। ਪ੍ਰਭ ਜੀ, ਹਰ ਹਰਲੀਵ ਹਰਲੀਨ ਜੀ, ਨਮੀ ਨਵੀਤਾ ਨਵੀਤਾ ਫਰੀਦਕੋਟ ਤੋਂ ਜੀ, ਦਵਿੰਦਰ ਰਵੀ ਜੀ, ਏਕਮ ਜੀ, ਜੋਤ ਹੁਸ਼ਿਆਰਪੁਰ ਤੋਂ ਜੀ, ਵਿਕਰਮ ਲਾਦੜੇ ਤੋਂ ਜੀ, ਪ੍ਰੀਤੀ ਲਾਦੜੇ ਤੋਂ ਜੀ, ਕਿਰਨ ਬਾਲਾ ਜੀ ਲਾਦੜੇ ਤੋਂ, ਪਰਮਜੀਤ ਜੀ, ਰਵੀ ਰੋਜ਼ ਲੁਧਿਆਣੇ ਤੋਂ ਜੀ, ਕਿਰਨ ਬਾਲਾ ਲੂਡੋ ਖੇਡਦੀ ਆ ਜੀ, ਮੁਸ ਮੁਸਕਾਨ ਲੰਮੇ ਪਿੰਡ ਤੋਂ ਜੀ, ਜਲੰਧਰ ਤੋਂ ਜੀ, ਡਿੰਪਲ ਕੈਨੇਡਾ ਤੋਂ ਜੀ,
ਨਵਨੀਤਾ ਕੋ ਨਾ। ਪਰਮਜੀਤ।
ਮਣੀ ਹੱਥ ਆਈ।
ਮਨਵੀਰ ਗੱਡੀ ਚਲਾਉਂਦਾ ਜੀ।
ਮਨਵੀਰ ਗੱਡੀ ਚਲਾਉਂਦਾ ਜੀ, ਸੁਖਮਨ ਹੁਸ਼ਿਆਰਪੁਰ ਤੋਂ ਜੀ, ਰਾਜਪ੍ਰੀਤ ਨਕੋਦਰ ਤੋਂ ਜੀ, ਮਨਜੀਤ ਕਪੂਰਥਲਾ ਜੀ, ਖੁਸ਼ੀ ਮਾਨਸੇ ਤੋਂ ਜੀ, ਜਸਪ੍ਰੀਤ ਜੀ, ਸਿਮਰਨਜੀਤ ਔਜਲਾ ਜੀ, ਕਰਨ ਔਜਲਾ ਜਿਹਦਾ ਗਾਣਾ ਆਇਆ ਜੀ ਨਵਾਂ, ਦਲਵੀਰ ਬਸਰਾ ਜੀ, ਸੁਖਮਨ ਬੰਗੜ ਜੀ ਹੁਸ਼ਿਆਰਪੁਰ ਤੋਂ, ਪਰਮਿੰਦਰ ਜੀ ਆਸਟ੍ਰੇਲੀਆ ਤੋਂ, ਸਮੀਰ ਸੋਨੀਆ ਪਠਾਨਕੋਟ ਤੋਂ, ਜਿੰਦਰ ਰਾਜਪੁਰਾ ਤੋਂ ਸਪੇਨ, ਜਿਹੜੇ ਇਸ ਟਾਈਮ ਸਪੇਨ ਆ, ਸਰਬਜੀਤ ਕੌਰ ਜੀ, ਗੁਰਲੀਨ ਕੌਰ ਜੀ, ਮੁਸਕਾਨ ਕੌਰ ਜੀ, ਚੰਨਪ੍ਰੀਤ ਫਗਵਾੜੇ ਤੋਂ ਜੀ, ਪਿੰਕੀ ਵਰਮਾ ਇਟਲੀ ਤੋਂ ਜੀ, ਅਕਬੀਰ ਕੌਰ ਜੀ, ਸ਼ਗਨਪ੍ਰੀਤ ਕੌਰ ਜੀ, ਨੀਲਮ ਫਿਰੋਜ਼ਪੁਰ ਤੋਂ ਜੀ, ਹਰਪ੍ਰੀਤ ਕੌਰ ਜੀ, ਰੀਜਾ ਖਾਨ ਜੀ ਤੇ ਆਪਣਾ ਰੀਤੂ ਗਿੱਲ ਫਿਰੋਜ਼ਪੁਰ ਤੋਂ ਜੀ।
ਸਾਰਿਆਂ ਦੇ ਨਾਮ ਕਿਹੜਾ ਪਸੰਦ ਆ ਤੁਹਾਨੂੰ? ਚੰਨਪ੍ਰੀਤ ਫਰੀ।
ਫਿਰੋਜ਼ਪੁਰ ਤੋਂ ਬਹੁਤ ਜਾਣੇ ਬਲੌਗ ਦੇਖਦੇ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਇੱਦਾਂ ਬਲੌਗ ਦੇਖਦੇ ਰਹੋ ਤੇ ਖੁਸ਼ੀਆਂ ਮਾਣੋ। ਰੀਨਾ ਜਰਮਨ ਤੋਂ ਜੀ, ਸੋਨੀਆ ਲੁਧਿਆਣੇ ਤੋਂ। ਸੋ ਬਾਕੀ ਜਿਹਨਾਂ ਦੇ ਨਾਮ ਰਹਿ ਗਏ ਆ ਉਹ ਮੈਂ ਕੱਲ੍ਹ ਬੋਲ ਦਾਂਗਾ, ਉੱਦਾਂ ਮੈਂ ਸਾਰੇ ਬੋਲਤੇ ਜਿਹੜੇ ਮੇਰੇ ਕੋਲ ਸੀ।
ਕਮੈਂਟ ਬਾਕਸ ਚ ਲਿਖ।
ਤੁਸੀਂ ਜਿਹੜੇ ਨਵੇਂ ਨਾਮ ਆ ਉਹ ਤੁਸੀਂ ਆਪੋ ਆਪਣੇ ਨਾਮ ਕਮੈਂਟ 'ਚ ਲਿਖ ਦਿਓ। ਸੋ ਬਾਕੀ ਇੱਦਾਂ ਆ ਵੀ ਤੁਸੀਂ ਇੰਨੀ ਦੂਰੋਂ ਦੂਰੋਂ ਬਲੌਗ ਦੇਖਦੇ ਆ ਯਾਰ, ਬਹੁਤ ਵਧੀਆ ਲੱਗਦਾ ਆ ਨਾ, ਤੁਸੀਂ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਤੁਹਾਡਾ ਦਿਲੋਂ ਧੰਨਵਾਦ ਆ ਵੀ ਤੁਸੀਂ ਬਲੌਗ ਦੇਖਦੇ ਹੋ। ਮੈਨੂੰ ਉਮੀਦ ਨਹੀਂ, ਮਤਲਬ ਮੈਨੂੰ ਉਮੀਦ ਵੀ ਨਹੀਂ ਉਹ ਉਮੀਦ ਵੀ ਨਹੀਂ ਸੀ ਵੀ ਇੰਨੀ ਦੂਰੋਂ ਦੂਰੋਂ ਬਲੌਗ ਦੇਖਦੇ ਆ ਨਾ, ਵੀ ਜਦੋਂ ਕੋਈ ਨਾਮ ਦੱਸਦਾ ਫਿਰ ਪਤਾ ਲੱਗਦਾ ਵੀ ਤੁਸੀਂ ਇੰਨੀ ਦੂਰੋਂ ਦੂਰੋਂ ਬਲੌਗ ਦੇਖਦੇ ਆ।
ਹਾਂ ਮੇਰੀ ਨੋਨੋ, ਦੁੱਧੋ ਪਿਆਦਾ ਮੈਂ ਦੁੱਧੋ।
Canada, Australia, New Zealand, Canada, Chandigarh, America, U S A, England, Canada,
Canada Canada Canada.
Hoshiarpur, Chandigarh, Manali, Shimla, Kullu Manali, ਇੰਨੀ ਦੂਰੋਂ ਦੂਰੋਂ ਬਲੌਗ ਦੇਖਦੇ ਹੋ ਜੀ। ਇਹ ਜੀ ਸਾਡੀ ਟੋਮੀ ਪਿੱਲਰ ਆ, ਟੋਮੀ ਪਿੱਲਰ ਇਹਦਾ ਨਾਂ ਪਾਇਆ ਸੀ।
ਇਹਨਾਂ ਚ ਨਾ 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 ਦੱਸੋ ਕਿਸ ਕਿਹੜਾ ਪਸੰਦ ਤੁਹਾਨੂੰ ਸਾਰਿਆਂ ਨੂੰ?
ਮੈਂ ਨਾ ਮੈਂ ਨਾ ਨਾਂ ਸਾਰੇ ਪਸੰਦ ਆ, ਸਾਰੇ ਨਾਂ ਬਹੁਤ ਸੋਹਣੇ ਰੱਖੇ ਮਾਂ ਮਾਵਾਂ ਨੇ। ਮੈਂ ਕਹਿੰਦਾ ਜੀ ਮੇਰੀ ਗੱਲ ਸੁਣੋ, ਇਹਦਾ ਨਾਂ ਨਾ ਮੈਂ ਟੋਮੀ ਪਿੱਲਰ ਪਾਇਆ ਸੀ, ਟੋਮੀ ਪਿੱਲਰ, ਇਹਨੂੰ ਮੈਂ ਟੋਮੀ ਪਿੱਲਰ ਕਹਿੰਦਾ ਸੀ, ਟੋਮੀ ਪਿੱਲਰ।
ਤੂੰ ਮੜਾ ਚੋਣਾ ਚੀਚੀ ਲੈ ਕੇ ਆਈ ਮੇਰੀ ਪੂਪਾ ਲੈ ਕੇ ਆਓ ਪੂਪਾ ਡੋਲੀ ਤੋਂ।
ਮੈਂ ਇਹਨਾਂ ਦਾ ਨਾਂ ਖਰਗੋਸ਼ ਪਾਇਆ।
ਇਹ ਟੋਮੀ, ਤੂੰ ਮੇਰਾ ਨਾਂ ਕਰੋ ਕੁਝ ਕਾਹਦੇ ਪਾਇਆ?
ਇਹ ਤੁਹਾਡੇ ਦੰਦ ਉਦਾਂ ਦੇ ਆ।
ਮੈਂ ਤੈਨੂੰ ਮੇਰਾ ਮੁੰਡਾ ਖਰਗੋਸ਼ ਲੱਗਦਾ?
ਹਾਂਜੀ।
ਚੱਕ ਚਾਣ ਬ੍ਰੈਡ
ਤੁਹਾਡਾ ਮੁੰਡਾ ਮੇਰਾ ਵੀ ਕੁਝ ਲੱਗਦਾ।
ਅੱਛਾ, ਖਰਗੋਸ਼ ਨਾਲ ਖਰ
ਖਰਗੋਸ਼ ਲੱਗਦਾ ਤੇਰਾ।
ਕੁੱਕਾ ਗਿਆ ਕੁੱਕਾ।
ਹਾਏ ਰੱਬਾ,
ਬਾਬਾ
ਉਹ ਆਪਣਾ ਮੈਂ ਜੀ ਇਹਨਾਂ ਨੇ ਟੋਮੀ ਪਿੱਲਰ ਪਾਇਆ ਸੀ, ਇਸਕਾ ਨਾਮ ਹੈ ਟੋਮੀ
ਹੋ ਲੈਣਾ ਬਾਬਾ ਹੋ।
ਤੁਹਾਨੂੰ ਮੈਂ ਟੌਮੀ ਪਿੱਲਰ ਲੱਗਦੀ ਆ?
ਪਿੱਲਰ, Tommy pillar, Tommy pillar, Tommy pillar. ਤੇ ਕਾਫੀ ਕੁਐਸਚਨ ਆਨਸਰ ਇਦਾਂ ਵੀ ਤੁਸੀਂ ਇਹ ਪ੍ਰੀਤ ਦੇ ਘਰਦਿਆਂ ਨੂੰ ਨਹੀਂ ਮਿਲਦੇ, ਉਹ ਤੁਸੀਂ ਉੱਦੇ ਕਹਿ ਦਿੰਦੇ ਹੋ ਤੁਸੀਂ ਜਾਂਦੇ ਨਹੀਂ ਹੋ। ਭਰਾਵਾ ਅਸੀਂ ਸਾਰਿਆਂ ਨੂੰ ਮਿਲਦੇ ਵਰਤਦੇ, ਜ਼ਰੂਰੀ ਨਹੀਂ ਹੁੰਦਾ ਇੱਕ ਇੱਕ ਚੀਜ਼ ਮੈਂ ਬਲੌਗ 'ਚ ਬੜੀ ਜਾਵਾਂ। ਕੁਛ ਕੁ ਗੱਲਾਂ ਪਰਸਨਲ ਵੀ ਹੁੰਦੀਆਂ ਵਿਕਰਮ ਦੀਆਂ, ਵਿਕਰਮ ਸੋ ਨਹੀਂ ਸ਼ੇਅਰ ਕਰ ਸਕਦਾ। It is not meant can't mind.
Open
ਜੋ ਤਾਂ ਜਿਮ ਜਾਣ ਲੱਗੇ ਜ਼ਿਆਦਾ ਬੋਲਣ ਲੱਗ ਗਏ ਫਿਰ।
ਲੋਲੀਪੌਪ
ਸਹੀ ਹੋ ਗਿਆ ਨਾ, ਐਨਰਜੀ ਬੂਸਟ। ਤੇ ਕੁਛ ਕੁ ਗੱਲਾਂ ਯਾਰ ਹੁੰਦੀਆਂ ਸੀਰੀਅਸ ਹੁੰਦੀਆਂ, ਕੁਛ ਕੁ ਗੱਲਾਂ ਹੁੰਦੀਆਂ ਨਹੀਂ ਦੱਸਣ ਵਾਲੀਆਂ ਹੁੰਦੀਆਂ, ਕੁਛ ਕੁ ਗੱਲਾਂ ਬੰਦਾ ਦੱਸਦਾ ਹਨਾ। ਸੋ ਇਦਾਂ ਨਹੀਂ ਹੁੰਦਾ ਹੈਗਾ ਨਾ ਵੀ। ਹਾਂਜੀ ਲੋ ਜੀ, ਨਾਈਟ ਤੇ ਤੁਹਾਨੂੰ ਆਪਾਂ ਦੱਸਿਆ ਸੀ ਵੀ ਆਪਾਂ ਕਿੱਥੇ ਆਏ ਆ। ਸੋ ਹੁਣ ਆਪਾਂ ਆਏ ਆ ਤੇ ਡਿਨਰ ਤੇ, ਨਾਈਟ ਨਾਈਟ ਤੇ ਨਾਈਟ ਤੇ। ਸੋ ਆਪਾਂ ਹੁਣ ਇੱਥੇ ਆਏ ਆ ਬਫਟ
ਬੰਪੇ
ਬੰਬੇ ਵੈਜੀਟੇਰੀਅਨ ਕੋਕਾ ਕੋਲਾ। ਸੋ ਕਰਦੇ ਆ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ। Thank you.
ਪੀਜ਼ੇ ਖਾਓ ਜਿੰਨੇ ਮਰਜ਼ੀ, ਇੱਥੇ ਸਭ ਕੁਝ ਅਵੇਲੇਬਲ ਆ। ਹਾਂ ਲੱਗੇ
ਲੈ ਆ
ਆ ਚੈੱਕ ਕਰੋ।
ਇਹ ਕਿੱਥੇ ਪਿਆ ਪੀਜ਼ੇ ਕਿੱਥੇ ਆ ਯਾਰ? ਐਕਸਕਿਊਜ਼ ਮੀ
ਅਭੀ ਲੇਟ ਆਏਗਾ।
ਭਾਈ, ਹੋਰ ਹੈ ਕਿਤੇ? ਦੇ ਦੋ।
ਤੁਹਾਡੇ ਲਈ ਸਪੈਸ਼ਲ।
Thank you ਭਾਜੀ।
ਤੁਸੀਂ ਇੱਕ ਸਲਾਈਸ ਮੰਗੀ ਸੀ, ਇਹ ਲੈ ਲੈ ਜਾਓ ਹੁਣ।
ਦੇਖ ਦੇਖਦਾ ਤਾਂ ਨਹੀਂ। ਹਾਂਜੀ, ਕਿੱਦਾਂ ਕਿੱਦਾਂ ਵੀ ਵਧੀਆ ਲੱਗਾ?
ਮੈਂ ਵੀ ਨਹੀਂ, ਬਹੁਤ ਹੀ ਜੰਮੀ।
ਹਾਂ, ਪੀਜ਼ਾ ਖਾਧਾ ਵੀ ਵਧੀਆ ਲੱਗਾ?
ਇੱਕ ਰਹਿ ਗਿਆ,
ਇੱਕ ਰਹਿ ਗਿਆ, ਦੋ ਰਹਿ ਗਏ।
ਇੱਕ ਰਹਿ ਗਿਆ।
ਆ ਦੇਖੋ ਜੀ, ਪ੍ਰੀਤ ਨੇ ਤਾਂ ਇੰਨੀ ਭੁੱਖ ਖਿਲਾਰੀ ਹੈ ਨਾ। ਆਹ ਦੇਖੋ, ਖਾ ਨਹੀਂ ਹੁੰਦਾ ਪਿਆ, ਪਵਾਈ ਜਾਂਦੀ ਆ।
ਆ ਦੇ
ਇੱਧਰ ਦੇਖੋ ਕਿਰਨ ਬਾਲਾ ਜੀ, ਇੱਕ ਸੌ ਨੱਬੇ ਰੁਪਏ ਪੂਰੇ ਕਰਦੇ।
ਥੋੜਾ ਥੋੜਾ ਖਾ ਦੇ।
ਲੋ ਜੀ, ਆਪਾਂ ਜੀ ਹੋ ਗਿਆ ਵਿਹਲੇ ਡਿਨਰ ਤੇ, ਨਾਈਟ ਡਿਨਰ। ਸੋ ਗਿਆਰਾਂ ਬਾਰਾਂ ਵੱਜ ਗਏ ਆ ਤੇ ਹੁਣ ਚੱਲੇ ਆਪੋ ਆਪਣੇ ਘਰਾਂ ਦੇ ਵਿੱਚ,
ਰੋਟੀ ਪਾਣੀ ਖਾ ਲਿਆ ਆ।
ਰੋਟੀ ਪਾਣੀ ਖਾ ਲਿਆ ਆ। ਬਾਕੀ ਕਰਦੇ ਆ ਗੱਲਬਾਤ ਘਰੇ ਜਾ ਕੇ। ਤੇ ਹਾਂਜੀ
ਰੋਟੀ ਪਾਣੀ ਖਾ ਲਿਆ, ਹੁਣ ਜਾ ਕੇ ਸੌਣਾ।
ਹਾਂਜੀ ਬੈਠੋ ਚਲੋ।
ਕਿੰਨਾ ਟਾਈਮ? ਬਾਰਾਂ ਵੱਜ ਗਏ ਹੁਣ ਰਾਤ।
ਮੰਮੀ ਹੁਣੀ ਬਹਿ ਗਏ ਉੱਧਰ,
ਨਹੀਂ।
ਚਲੋ ਫੇ।